ਹਾਂਜੀ, ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ। ਅੱਜ ਤੁਹਾਨੂੰ ਪਿੰਡ ਪੱਕਾ ਕਲਾਂ, ਜ਼ਿਲ੍ਹਾ ਬਠਿੰਡਾ, ਪੰਜਾਬ, ਜੱਟ ਸਿੱਖ ਗੋਤ ਗਦਾਰਾ ਦਾ ਇਤਿਹਾਸ ਦੱਸਦੇ ਹਾਂ ਤੇ ਤੁਸੀਂ ਦੇਖੋਗੇ। ਹਾਂਜੀ, ਸਭ ਤੋਂ ਪਹਿਲਾਂ ਜਿਹਨੂੰ ਅਸੀਂ ਮੁੱਢ ਵੀ ਕਹਿ ਸਕਦੇ ਹਾਂ, ਉਹ ਬੰਦਾ ਹੋਇਆ ਜੱਸੂ ਸਿੰਘ ਤੇ ਇਸਦੇ ਹੋਰ ਭਰਾ ਵੀ ਸੀ, ਉਹਦੇ ਬਾਰੇ ਜਾਣਕਾਰੀ ਨਹੀਂ ਹੈ। ਤੇ ਇਸ ਤੋਂ ਬਾਅਦ ਜੱਸੂ ਦੇ ਪੁੱਤਰ ਹੁੰਦੇ ਆ ਚਾਰ ਪੁੱਤਰ, ਜਿਨ੍ਹਾਂ ਦੇ ਨਾਂ ਹੈ ਬੁੱਗਾ ਸਿੰਘ, ਭਗਵਾਨ ਸਿੰਘ ਜਿਹਨੂੰ ਭਗਵਾਨਾ ਵੀ ਕਹਿ ਦਿੰਦੇ ਆ, ਹਰਨਾਮ ਸਿੰਘ ਹਰਨਾਮਾ ਤੇ ਬਰਾਮ ਸਿੰਘ ਬਰਾਮਾ। ਇਸ ਤਰ੍ਹਾਂ ਚਾਰ ਪੁੱਤਰ ਹੁੰਦੇ ਆ। ਇਸ ਤੋਂ ਅੱਗੇ ਇਸ ਤੋਂ ਅੱਗੇ ਬੁੱਗਾ ਸਿੰਘ ਦੇ ਤਿੰਨ ਪੁੱਤਰ ਹੁੰਦੇ ਆ, ਜਿਨ੍ਹਾਂ ਦਾ ਨਾਂ ਹੈ ਬਖਤੌਰ ਸਿੰਘ, ਕਰਨੈਲ ਸਿੰਘ, ਕੌਰ ਸਿੰਘ। ਤੇ ਇਹਨਾਂ ਦੀਆਂ ਸੁਪਤਨੀਆਂ, ਯਾਨੀ ਕਿ ਬੁੱਗਾ ਸਿੰਘ ਦੀਆਂ ਨੂੰਹਾਂ ਦੇ ਨਾਂ ਹੈ ਜੀ ਆਨੰਦ ਕੌਰ, ਜੋ ਕਿ ਬਖਤੌਰ ਸਿੰਘ ਦੀ ਵਾਈਫ ਹੈ, ਕਰਨੈਲ ਸਿੰਘ ਦੀ ਵਾਈਫ ਦਾ ਨਾਂ ਗੁਰਦਿਆਲ ਕੌਰ ਹੈ ਤੇ ਕੌਰ ਸਿੰਘ ਦੀ ਵਾਈਫ ਦਾ ਨਾਂ ਸਾਨੂੰ ਨਹੀਂ ਪਤਾ। ਇਸ ਤੋਂ ਬਾਅਦ ਅਸੀਂ ਗੱਲ ਕਰਦੇ ਹਾਂ ਬਖਤੌਰ ਸਿੰਘ ਦੇ ਪੁੱਤਰ ਤੇ ਪੁੱਤਰੀਆਂ ਦੀ। ਹਾਂਜੀ, ਬ- ਬਖਤੌਰ ਸਿੰਘ ਦੇ ਪੁੱਤਰ ਹਜੂਰ ਸਿੰਘ, ਚੇਤ ਸਿੰਘ, ਵਿਸਾਖਾ ਸਿੰਘ ਤੇ ਤਿੰਨ ਕੁੜੀਆਂ, ਜਿਨ੍ਹਾਂ ਦੇ ਨਾਂ ਵੀ ਨਹੀਂ ਪਤਾ, ਉਂਝ ਪਤਾ ਵੀ ਤਿੰਨ ਕੁੜੀਆਂ, ਯਾਨੀ ਕਿ ਬਖਤੌਰ ਸਿੰਘ ਦੇ ਛੇ ਬੱਚੇ ਸਨ, ਤਿੰਨ ਮੁੰਡੇ, ਤਿੰਨ ਕੁੜੀਆਂ। ਇਸ ਤੋਂ ਬਾਅਦ ਹਜੂਰ ਸਿੰਘ ਤੇ ਚੇਤ ਸਿੰਘ ਦੇ ਪੁੱਤਰਾਂ ਪੁੱਤਰ ਤੇ ਪੁੱਤਰੀਆਂ ਦੇ ਨਾਂ।
ਜਿਵੇਂ ਦੱਸਦੇ ਤੁਹਾਨੂੰ, ਹਜੂਰ ਸਿੰਘ ਦੇ ਪੁੱਤਰ ਸਨ ਜੀ ਬਾਬੂ ਸਿੰਘ, ਬਿੰਦਰ ਸਿੰਘ ਅਤੇ ਇੱਕ ਕੁੜੀ, ਕੁੜੀ ਦਾ ਨਾਮ ਨਹੀਂ ਪਤਾ ਪੁੱਤਰੀ ਦਾ। ਇਸ ਤੋਂ ਬਾਅਦ ਅਸੀਂ ਗੱਲ ਕਰਦੇ ਹਾਂ ਚੇਤ ਸਿੰਘ ਦੀ। ਚੇਤ ਸਿੰਘ ਦੇ ਇੱਕ ਮੁੰਡਾ, ਇੱਕ ਕੁੜੀ ਹੈ। ਇਹਨਾਂ ਦਾ ਵੀ ਨਾਂ ਸਾਨੂੰ ਨਹੀਂ ਪਤਾ। ਇਸ ਤੋਂ ਬਾਅਦ ਅੱਗੇ ਚੱਲਦੇ ਹਾਂ। ਹੁਣ ਤੁਸੀਂ ਸਕਰੀਨ 'ਤੇ ਦੇਖ ਰਹੇ ਹੋ ਬੁੱਗਾ ਸਿੰਘ ਦੇ ਪੋਤਰੇ ਅਤੇ ਪੋਤਰੀਆਂ, ਕਰਨੈਲ ਸਿੰਘ ਅਤੇ ਕੌਰ ਸਿੰਘ ਦੇ ਪੁੱਤਰ ਅਤੇ ਪੁੱਤਰੀਆਂ। ਯਾਨੀ ਕਿ ਕਰਨੈਲ ਸਿੰਘ ਅਤੇ ਕੌਰ ਸਿੰਘ ਦੇ ਪੁੱਤਰ ਅਤੇ ਪੁੱਤਰੀਆਂ। ਕਰਨੈਲ ਸਿੰਘ ਦੇ ਪੁੱਤਰ Teja Singh, Leela Singh, Major Singh P R T C 'ਚ ਸੀਗੇ ਮੁਲਾਜ਼ਮ। ਇਸ ਤੋਂ ਬਾਅਦ ਨਛੱਤਰ ਸਿੰਘ, ਇਹ ਹਰਿਆਣਾ ਪੁਲਿਸ 'ਚ ਸੀਗੇ। ਅਤੇ ਪੰਜ ਕੁੜੀਆਂ, ਜਿਹਦੇ ਸਾਨੂੰ ਨਾਂ ਨਹੀਂ ਪਤਾ। ਇਸ ਤੋਂ ਬਾਅਦ ਹੈ ਕੌਰ ਸਿੰਘ। ਕੌਰ ਸਿੰਘ ਦੇ ਪੁੱਤਰ ਮੰਦਰ ਸਿੰਘ, ਬਿੱਕਰ ਸਿੰਘ, ਬਿੰਦਾ ਸਿੰਘ ਅਤੇ ਤਿੰਨ ਕੁੜੀਆਂ। ਹਾਂਜੀ, ਅੱਗੇ ਕਰਨੈਲ ਸਿੰਘ ਅਤੇ ਕੌਰ ਸਿੰਘ ਦੇ ਪੁੱਤਰਾਂ ਦੀਆਂ ਸੁਪਤਨੀਆਂ ਪਤਨੀਆਂ ਦੇ ਨਾਂ। ਹਾਂਜੀ, ਤੇਜਾ ਸਿੰਘ ਦੀ ਘਰਵਾਲੀ ਦਾ ਨਾਂ ਹੈ ਬਲਵੀਰ ਕੌਰ, ਲੀਲਾ ਸਿੰਘ ਅਣਵਿਆਹਿਆ, ਮੇਜਰ ਸਿੰਘ ਦੀ ਪਤਨੀ ਦਾ ਨਾਂ ਹੈ ਪਾਲੋ ਕੌਰ ਅਤੇ ਮੇਜਰ ਸਿੰਘ ਵੀ P R T C C. ਇਸ ਤੋਂ ਬਾਅਦ ਨਛੱਤਰ ਸਿੰਘ ਦੀ ਪਤਨੀ ਦਾ ਨਾਂ ਹੈ ਛਿੰਦਰਪਾਲ ਕੌਰ। ਅਤੇ ਮੰਦਰ ਸਿੰਘ ਸਿੰਘ ਦੀ ਪਤਨੀ ਦਾ ਨਾਂ ਹੈ ਸੁਖਦੇਵ ਕੌਰ, ਬਿੱਕਰ ਸਿੰਘ ਦੀ ਪਤਨੀ ਦਾ ਨਾਂ ਹੈ ਕੁਲਦੀਪ ਕੌਰ ਅਤੇ ਬਿੰਦਾ ਸਿੰਘ ਦੀ ਪਤਨੀ ਦਾ ਨਾਂ ਹੈ ਬਲਜੀਤ ਕੌਰ। ਇਹ ਕੌਰ ਦੇ ਮੁੰਡੇ ਸਨ ਅਤੇ ਉੱਪਰ ਵਾਲੇ ਕਰਨੈਲ ਸਿੰਘ ਦੇ।
ਹਾਂਜੀ, ਅੱਗੇ ਭਗਵਾਨ ਸਿੰਘ ਜਿਹੜੇ ਜੱਸੂ ਦੇ ਦੂਜੇ ਪੁੱਤਰ ਸਨ, ਉਹਨਾਂ ਦੇ ਪੁੱਤਰ ਤੇ ਪੁੱਤਰੀਆਂ ਜੋਰਾ ਸਿੰਘ, ਦਿਆਲ ਸਿੰਘ, ਨੰਦ ਸਿੰਘ, ਭਾਗ ਸਿੰਘ ਤੇ ਪੁੱਤਰੀਆਂ ਜੀਤੋ ਕੌਰ, ਬੀਰੋ ਕੌਰ, ਬੀਬੀ ਨਿਹਾਲੋ ਕੌਰ। ਇਹ ਪੁਸ਼ਟ ਪੁਸ਼ਟਾ ਜਾਣਕਾਰੀ ਨਹੀਂ ਹੈ ਪੁੱਤਰੀਆਂ ਬਾਰੇ, ਫਿਰ ਵੀ ਅਸੀਂ ਇਸ ਤਰ੍ਹਾਂ ਲਿਖਤਾ। ਇਸ ਤੋਂ ਬਾਅਦ ਭਗਵਾਨ ਸਿੰਘ ਦੇ ਪੁੱਤਰਾਂ ਦੀਆਂ ਸਪੁੱਤਨੀਆਂ ਸੁਪਤਨੀਆਂ। ਜੋਰਾ ਸਿੰਘ ਦੀ ਵਾਈਫ ਦਾ ਨਾਮ ਸਰਜੀਤ ਕੌਰ, ਦਿਆਲ ਸਿੰਘ ਦੇ ਘਰੋਂ ਸੀ ਗੁਲਾਬ ਕੌਰ, ਨੰਦ ਸਿੰਘ ਦੇ ਘਰੋਂ ਸੀ ਪਸੀਨੋ ਕੌਰ, ਭਾਗ ਸਿੰਘ ਦੇ ਘਰੋਂ ਸੀ ਵਿਸ਼ਨੂੰ ਕੌਰ। ਇਸ ਤੋਂ ਅੱਗੇ ਜੋਰਾ ਸਿੰਘ, ਦਿਆਲ ਸਿੰਘ, ਨੰਦ ਸਿੰਘ ਤੇ ਭਾਗ ਸਿੰਘ ਦੇ ਪੁੱਤਰਾਂ ਤੇ ਪੁੱਤਰੀਆਂ ਦੇ ਨਾਂ। ਪਹਿਲਾਂ ਜੋਰਾ ਸਿੰਘ ਦੇ ਪੁੱਤਰ ਪੱਪੂ ਸਿੰਘ, ਤੇਜਾ ਸਿੰਘ, ਚਾਰ ਕੁੜੀਆਂ। ਉਸ ਤੋਂ ਬਾਅਦ ਦਿਆਲ ਸਿੰਘ ਦੇ ਪੁੱਤਰ ਗੁਰਜੰਟ ਸਿੰਘ, ਹਰਵੰਸ ਸਿੰਘ, ਠਾਣਾ ਸਿੰਘ ਤੇ ਚਾਰ ਕੁੜੀਆਂ। ਅੱਗੇ ਚੱਲਦੇ ਹਾਂ। ਨੰਦ ਸਿੰਘ ਦੇ ਪੁੱਤਰ ਹਰਨੇਕ ਸਿੰਘ, ਚਾਰ ਕੁੜੀਆਂ ਤੇ ਭਾਗ ਸਿੰਘ ਦੇ ਪੁੱਤਰ ਬੰਤ ਸਿੰਘ ਤੇ ਬੰਤ ਸਿੰਘ ਦੇ ਮੁੰਡੇ ਆ ਜੀ ਜੂਪਾ ਸਿੰਘ, ਭਜਨਾ ਸਿੰਘ ਤੇ ਹਰਨੇਕ ਸਿੰਘ ਦੇ ਮੁੰਡੇ ਅਮਰੀਕਾ ਸਿੰਘ, ਜੀਤਾ ਸਿੰਘ।
ਅੱਗੇ ਚੱਲਦੇ ਹਾਂ। ਜੱਸੂ ਦੇ ਤੀਜਾ ਪੁੱਤਰ ਹਰਨਾਮ ਸਿੰਘ, ਹਰਨਾਮਾ ਸਿੰਘ ਦੇ ਪੁੱਤਰਾਂ ਅਤੇ ਪੁੱਤਰੀਆਂ ਦੇ ਨਾਂ। ਪੁੱਤਰ ਜੀ ਨਾਜਰ ਸਿੰਘ, ਜਿਹਨੂੰ ਜੈਲਦਾਰ ਵੀ ਕਹਿੰਦੇ ਸੀ, ਜਗਰਾਜ ਸਿੰਘ ਜਾਗਾ ਜੋ ਕਿ ਮੈਂਬਰ ਸੀ, ਅਜੈਬ ਸਿੰਘ ਜਿਹਨੂੰ ਮੋਹਣੀ ਵੀ ਕਿਹਾ ਜਾਂਦਾ ਸੀ, ਅਤੇ ਨਾਜਰ ਸਿੰਘ ਦੇ ਘਰੋਂ ਵਿਆਹਿਆ ਸੀ ਪਰ ਨਾਂ ਦਾ ਪਤਾ ਨਹੀਂ। ਉਸ ਤੋਂ ਬਾਅਦ ਹੀ ਵਿਆਹ ਤੋਂ ਬਾਅਦ ਜੈਲਦਾਰ ਯਾਨੀ ਕਿ ਨਾਜਰ ਸਿੰਘ ਦੀ ਘਰ ਵਾਲੀ ਮਰ ਗਈ ਸੀ। ਜਗਰਾਜ ਸਿੰਘ ਦੇ ਘਰੋਂ ਰਾਜ ਕੌਰ, ਅਜੈਬ ਸਿੰਘ ਦੇ ਘਰੋਂ ਸੁਰਜੀਤ ਕੌਰ ਅਤੇ ਪ੍ਰੀਤਮ ਸਿੰਘ ਵੀ ਹਰਨਾਮ ਸਿੰਘ ਦਾ ਮੁੰਡਾ ਸੀ, ਇਹਦੇ ਘਰੋਂ ਵੀ ਨਹੀਂ ਪਤਾ। ਇਸ ਤੋਂ ਬਾਅਦ ਹੈ ਹਰਨਾਮ ਸਿੰਘ ਦੀ ਪੁੱਤਰੀ ਪੰਜਾਬ ਕੌਰ ਅਤੇ ਇਹਨਾਂ ਦੇ ਘਰ ਵਾਲੇ ਦਾ ਨਾਮ ਜਗਰਾਜ ਸਿੰਘ ਸੀ ਅਤੇ ਇਸ ਪਿੰਡ ਸਿੰਘੇ ਵਾਲੇ ਵਿਆਹੀ ਸੀ। ਇਸ ਤੋਂ ਅੱਗੇ ਚੱਲਦੇ ਹਾਂ। ਜਗਰਾਜ ਸਿੰਘ ਅਤੇ ਅਜੈਬ ਸਿੰਘ, ਪ੍ਰੀਤਮ ਸਿੰਘ ਦੇ ਪੁੱਤਰ ਅਤੇ ਪੁੱਤਰੀਆਂ ਦੇ ਨਾਂ। ਸਭ ਤੋਂ ਪਹਿਲਾਂ ਜਗਰਾਜ ਸਿੰਘ ਸੁਖ ਦੇ ਪੁੱਤਰ Sukhdev Singh, sub inspector P R T C, Chitta Singh P T teacher, Darshan Singh, Vaisakha Singh ਅਤੇ ਪੁੱਤਰੀ ਗੁੱਡੀ ਕੌਰ। ਇਸ ਤੋਂ ਬਾਅਦ ਅਜੈਬ ਸਿੰਘ ਦੇ ਪੁੱਤਰ ਰੂਪਾ ਸਿੰਘ, ਮਹਿੰਦਰ ਸਿੰਘ, ਭੱਲਾ ਸਿੰਘ ਅਤੇ ਪੁੱਤਰੀ ਸ਼ਿੰਦਰ ਕੌਰ। ਇਸ ਤੋਂ ਬਾਅਦ ਪ੍ਰੀਤਮ ਸਿੰਘ ਦੇ ਪੁੱਤਰ ਬੂਟਾ ਸਿੰਘ ਪੰਚਾਇਤ ਮੈਂਬਰ ਅਤੇ ਕੁੜੀਆਂ ਹੰਬੀ ਕੌਰ ਅਤੇ ਬਲਦੇਵ ਕੌਰ।
ਅੱਗੇ ਚੱਲਦੇ ਹਾਂ। ਸੁਖਦੇਵ ਸਿੰਘ, ਚਿੱਤਾ ਸਿੰਘ, ਦਰਸ਼ਨ ਸਿੰਘ ਅਤੇ ਵਿਸਾਖਾ ਸਿੰਘ ਦੇ ਪੁੱਤਰ ਅਤੇ ਪੁੱਤਰੀਆਂ ਅਤੇ ਪੋਤੇ ਅਤੇ ਪੋਤੀਆਂ ਦੇ ਨਾਂ। ਸੁਖਦੇਵ ਸਿੰਘ ਦੇ ਪੁੱਤਰ ਟੇਕ ਸਿੰਘ, ਗੁਰਵਿੰਦਰ ਸਿੰਘ ਕਾਲਾ, ਜਸਪਾਲ ਸਿੰਘ ਗੋਗਾ, ਤਿੰਨ ਪੁੱਤਰ ਹੋਏ ਆ। ਇਸ ਤੋਂ ਅੱਗੇ ਚਿੱਤਾ ਸਿੰਘ ਦੇ ਪੁੱਤਰ ਗੁਰਇਕਬਾਲ ਸਿੰਘ, ਪੁੱਤਰੀ ਮੀਤਾ ਕੌਰ ਅਤੇ ਰਾਣੀ ਕੌਰ। ਇਸ ਤੋਂ ਅੱਗੇ ਦਰਸ਼ਨ ਸਿੰਘ ਦੇ ਪੁੱਤਰ ਗੁਰਮੀਤ ਸਿੰਘ, ਸੁਰਜੀਤ ਸਿੰਘ, ਜੋ ਕਿ ਬਿਜਲੀ ਬੋਰਡ 'ਚ ਲਾਈਨਮੈਨ ਨੇ। ਇਸ ਤੋਂ ਅੱਗੇ ਵਿਸਾਖਾ ਸਿੰਘ ਦੇ ਪੁੱਤਰ ਮਲਕੀਤ ਸਿੰਘ। ਇਸ ਤੋਂ ਅੱਗੇ ਚੱਲਦੇ ਹਾਂ, ਇਹਨਾਂ ਦੇ ਪੋਤੇ ਅਤੇ ਪੁੱਤਰੀਆਂ ਦੇ ਨਾਂ, ਪੋਤੀਆਂ ਦੇ ਨਾਂ ਸੋਰੀ। ਸੁਖਦੇਵ ਸਿੰਘ ਦੇ ਪੋਤੇ ਨਗਦੀਪ ਸਿੰਘ, ਰਿੰਕੂ, ਰਮਨਦੀਪ ਕੌਰ, ਗਗਨਦੀਪ ਸਿੰਘ, ਹਰਮਨਦੀਪ ਸਿੰਘ। ਇਸ ਤੋਂ ਅੱਗੇ ਚਿੱਤਾ ਸਿੰਘ ਦੇ ਪੋਤੇ ਅਤੇ ਪੋਤੀਆਂ ਦੇ ਨਾਂ ਪਰਵਿੰਦਰ ਸਿੰਘ ਸੀਨੂ। ਇਸ ਤੋਂ ਅੱਗੇ ਦਰਸ਼ਨ ਸਿੰਘ ਦੇ ਪੋਤੇ ਅਤੇ ਪੋਤੀਆਂ ਖੁਸ਼ਪ੍ਰੀਤ ਸਿੰਘ, ਹਰਪ੍ਰੀਤ ਕੌਰ ਅਤੇ ਹਰਨੂਰ ਸਿੰਘ। ਇਸ ਤੋਂ ਅੱਗੇ ਚੱਲਦੇ ਹਾਂ, ਵਿਸਾਖਾ ਸਿੰਘ ਦੇ ਪੋਤੇ ਅਤੇ ਪੋ ਪੋਤੀਆਂ। ਪੋਤੀ ਹੈ ਜੀ ਮਨਪ੍ਰੀਤ ਕੌਰ, ਅਰਸ਼ਦੀਪ ਸਿੰਘ। ਇਸ ਤੋਂ ਅੱਗੇ ਚੱਲਦੇ ਹਾਂ, ਸੁਖਦੇਵ ਸਿੰਘ ਦੀ ਪਤਨੀ ਦਾ ਨਾਂ ਤੇਜ ਕੌਰ, ਚਿੱਤਾ ਸਿੰਘ ਦੇ ਘਰ ਘਰਵਾਲੀ ਦਾ ਨਾਂ ਜਸਵੀਰ ਕੌਰ, ਦਰਸ਼ਨ ਸਿੰਘ ਦੇ ਘਰੋਂ ਅਮਰਜੀਤ ਕੌਰ, ਵਿਸਾਖਾ ਸਿੰਘ ਦੇ ਘਰੋਂ ਬਲਦੇਵ ਕੌਰ। ਇਹ ਫੋਟੋਆਂ ਤੁਸੀਂ ਦੇਖ ਰਹੇ ਹੋ, ਇਹ ਹਰਨਾਮ ਸਿੰਘ ਦੇ ਪੁੱਤਰ ਜਗਰਾਜ ਸਿੰਘ ਅਤੇ ਅਜੈਬ ਸਿੰਘ ਦੀਆਂ ਫੋਟੋਆਂ ਨੇ।
ਅੱਗੇ ਚੱਲਦੇ ਹਾਂ। ਜੱਸੂ ਦੇ ਚੌਥੇ ਪੁੱਤਰ ਬਰਾਮ ਸਿੰਘ ਬਰਾਮਾ ਅਤੇ ਇਹਨਾਂ ਦੇ ਪੁੱਤਰਾਂ ਦੇ ਨਾਂ। ਬਰਾਮ ਸਿੰਘ ਦੇ ਇੱਕ ਹੀ ਪੁੱਤ ਹੋਇਆ ਮੈਂਗਲ ਸਿੰਘ। ਇਸ ਤੋਂ ਅੱਗੇ ਬਰਾਮ ਸਿੰਘ ਦੇ ਪੋਤਰੇ ਅਤੇ ਪੋਤਰੀਆਂ, ਯਾਨੀ ਕਿ ਮੈਂਗਲ ਸਿੰਘ ਦੇ ਪੁੱਤਰ ਰਾਮ ਸਿੰਘ, ਵੀਰਾ ਸਿੰਘ, ਮੱਘਰ ਸਿੰਘ ਅਤੇ ਸੋਖੀ ਸਿੰਘ। ਮੈਂਗਲ ਸਿੰਘ ਦੇ ਪੁੱਤਰਾਂ ਦੀਆਂ ਘਰ ਵਾਲੀਆਂ ਦੇ ਨਾਂ। ਰਾਮ ਸਿੰਘ ਦੇ ਘਰੋਂ ਸਾਨੂੰ ਨਾਂ ਨਹੀਂ ਪਤਾ। ਵੀਰਾ ਸਿੰਘ ਦੇ ਘਰੋਂ ਬਲਜੀਤ ਕੌਰ, ਮੱਘਰ ਸਿੰਘ ਦੇ ਘਰੋਂ ਹਰਪਾਲ ਕੌਰ। ਇਸ ਤਰ੍ਹਾਂ ਇੱਥੋਂ ਤੱਕ ਇਹ ਇਤਿਹਾਸ ਸੀ। ਬਾਕੀ ਕੋਈ ਗਲਤੀ ਰਹਿ ਗਈ ਹੋਵੇ ਤਾਂ ਮੈਂ ਮਾਫੀ ਨਾ ਮਾਫੀ ਮੰਗਦਾ, ਕਈ ਵਾਰ ਕਿਸੇ ਦਾ ਨਾਂ ਗਲਤ ਪੈ ਗਿਆ ਹੋਵੇ। ਸੋ ਇਹ ਇਤਿਹਾਸ ਦਾ ਦੱਸਣ ਦਾ ਇਹੀ ਮਹੱਤਵ ਹੈ ਕਿ ਅਗਾਂਹ ਜਾ ਕੇ ਪਤਾ ਲੱਗ ਸਕੇ, ਕਿਉਂਕਿ ਅੱਜ ਕੱਲ੍ਹ ਜਿਹੜੇ ਦਸ ਸਾਲ ਤੋਂ ਬਾਅਦ ਜਨਮਿਆ ਜਵਾਕ, ਉਹਨਾਂ ਨੂੰ ਆਪਦੇ ਪੜਦਾਦੇ ਦਾ ਨਾਂ ਹੀ ਨਹੀਂ ਪਤਾ ਹੁੰਦਾ, ਆਪਦੀ ਨਾਨੀ ਦਾ ਨਾਂ ਨਹੀਂ ਪਤਾ ਹੁੰਦਾ ਅਤੇ ਨਾਨੇ ਦਾ ਨਾਂ ਨਹੀਂ ਪਤਾ। ਚਲੋ ਠੀਕ ਹੈ ਜੀ, ਸ਼ੁਕਰੀਆ।